ਕਿੱਦਾਂ ਦੇਖਦੇ ਹੋ ਬਸਤੀ ਚੌਕ ਦੇ ਵਿੱਚ ਹਮੇਸ਼ਾ ਜਾਮ ਦੀ ਜੋ ਤਸਵੀਰ ਹੁੰਦੀ ਹੈ?
Oh, ਬੜਾ horrible ਹੈ। It's next to anything. It is one of the worst where there is no law, no traffic rule, nothing. The police is only as a spectator, nothing else.
What do you think about the reason about that auto rickshaws?
One thing, the major reason is uneducation.
Uneducation.
They are not educated.
What is the contribution of traffic police in the
Traffic police just most of the time they are spectators.
They are just people like only sitting there and they are participating here.
You go to any, Just listen to me. You go to any metropolitan city, you take Calcutta, you take Bombay. Over there, the people do walk on the street. There is a traffic, there is everything, as usual as it is in Ludhiana. But there are some norms.
This is called Manchester of India and
Oh, it is only in books. Manchester, if you want to see Manchester, go to UK and see where Manchester is.
Can we say it smart city?
Huh?
Can we call it smart
Oh, it's horrible. The Indian government, 100 cities they have selected, and this position is 50th, I think so.
Traffic ਇੱਥੇ ਲੁਧਿਆਣੇ ਵਾਸਤੇ ਤਾਂ ਕਹਿਣ ਦੀ ਲੋੜ ਹੀ ਨਹੀਂ ਆ। ਸਵੇਰੇ 7 ਵਜੇ ਆਏ ਬੱਚਿਆਂ ਨੂੰ ਸਕੂਲੇ ਛੱਡਣ ਆਈਦਾ ਬਸਤੀ ਯੋਧੇਵਾਲ, ਇੱਥੋਂ ਹੀ ਲੰਘ ਕੇ ਜਾਈਦਾ ਆ। ਕੱਲ੍ਹ ਦੀ ਘਟਨਾ, ਇੱਥੇ ਟਿੱਪਰ ਪਲਟ ਗਿਆ ਸੀਗਾ ਈ ਰਿਕਸ਼ਾ ਦੇ ਉੱਪਰ। ਉਹ ਈ ਰਿਕਸ਼ੇ ਵਾਲੇ ਦੇਖਦੇ ਨਹੀਂ ਆ, ਜਿਹੜੇ ਪਹਿਲਾਂ ਤਿੰਨ ਪਹੀਆਂ ਵਾਲੇ ਲਈਦੇ ਨੋਰਮਲ ਰਿਕਸ਼ੇ ਵਾਲੇ, ਉਹ ਵੀ ਦੂਜਾ ਰਿਕਸ਼ਾ ਲਈ ਫਿਰਦੇ ਆ। ਚਲਾਉਣਾ ਆਂਦਾ ਨਹੀਂ ਬੱਚਿਆਂ ਨੂੰ, 10-10 ਸਾਲ ਦੇ ਨੂੰ ਫੜਾਈ ਫਿਰਦੇ ਆ ਸਾਡੇ ਰੋਡ ਤੇ ਨੂੰ ਆ। ਰੋਡ ਤੇ 10 ਸਾਲ ਦਾ ਬੱਚਾ ਹੱਥੇ ਫੜ ਕੇ ਬੈਠਾ ਈ ਰਿਕਸ਼ਾ, ਉਹ ਚਲਾਈ ਜਾ ਰਿਹਾ ਜਿੱਦਾਂ ਸਾਈਕਲ ਆ। ਬਸ ਉਸ ਤੋਂ ਬਾਅਦ ਦੇਖਦੇ ਨਹੀਂ ਆ ਕਿੱਧਰ ਵਾੜਨਾ ਕਿੱਧਰ ਨਹੀਂ, ਜੋ ਵੀ ਹੈਗਾ ਇੱਕ ਦੂਜੇ ਨੂੰ ਕੋਈ ਨਹੀਂ ਇੱਥੇ ਮਤਲਬ ਹੈਗਾ। ਪੁਲਿਸ ਦਾ ਕੰਟਰੋਲ ਕਰਦੀ ਥੱਕ ਜਾਂਦੀ ਆ ਪੁਲਿਸ। ਐਡਾ ਵੱਡਾ ਚੌਂਕ ਆ, ਰੈੱਡ ਲਾਈਟਾਂ ਦਾ ਪੂਰਾ ਅਰੇਂਜਮੈਂਟ ਹੋਣਾ ਚਾਹੀਦਾ ਕਿ ਲੋਕ ਆਪ ਹੀ ਆਪਣੇ ਤਰੀਕੇ ਦੇ ਨਾਲ ਚੱਲਣ। ਬਿਲਕੁਲ ਵੀ ਇੱਥੇ ਦਾ ਕੋਈ ਵੀ ਸਿਸਟਮ ਨਹੀਂ ਹੈਗਾ। ਹਰ ਚੌਂਕ ਦੇ ਵਿੱਚ ਲਾਈਟਾਂ ਦਾ ਸਿਸਟਮ ਬਹੁਤ ਹੋਣਾ ਜ਼ਰੂਰੀ ਆ, ਮਗਰ ਇੱਥੇ ਸਿਸਟਮ ਨਹੀਂ। ਦੇ ਕਿੱਡਾ ਬਸਤੀ ਚੌਂਕ ਐਡਾ ਵੱਡਾ ਚੌਂਕ ਹੋ ਗਿਆ, ਉੱਥੇ ਫਿਰ ਵੀ ਕੰਟਰੋਲ ਜੋ ਹੋ ਚੁੱਕਿਆ ਥੋੜਾ ਬਹੁਤ, ਪਰ ਬਸਤੀ ਚੌਂਕ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੋ ਚੁੱਕਿਆ, ਰੋਜ਼ ਐਕਸੀਡੈਂਟ ਹੁੰਦੇ ਇੱਥੇ।
ਰੇਹੜੀਆਂ ਫੜੀਆਂ ਜੋ ਲੱਗੀਆਂ ਨੇ, ਉਹਨੂੰ ਕਿਵੇਂ ਦੇਖਦੇ?
ਰੇੜੀਆਂ ਫੜੀਆਂ ਲੱਗਣ ਦਾ ਮਤਲਬ ਹੀ ਲੋਕ ਇੱਥੇ ਖੜ ਖੜ ਕੇ ਆਪਣੀਆਂ ਗੱਡੀਆਂ ਲਾ ਕੇ, ਮੋਟਰਸਾਈਕਲ ਲਾ ਕੇ ਫਰੂਟ ਖਰੀਦੀ ਜਾਂਦਾ, ਕੋਈ ਸਬਜ਼ੀ ਖਰੀਦੀ ਜਾਂਦਾ। ਸ਼ਾਮ ਨੂੰ 8 ਵਜੇ ਤੋਂ ਬਾਅਦ ਹਰ ਕੋਈ ਪ੍ਰਵਾਸੀ ਨੇ ਇੱਥੇ ਰੋਲਾ ਪਾ ਰਹੇ ਆ। ਸਬਜ਼ੀ ਦੀਆਂ ਰੇੜੀਆਂ ਦੇ ਲੱਗੇ ਜੋ ਸਪੀਕਰ ਲੱਗੇ ਦੇਖ ਕੇ ਵੈਸੇ ਲੋਕ ਉਤਸੁਕ ਹੋ ਜਾਂਦੇ ਆ, ਪਤਾ ਨਹੀਂ ਕਿੰਨੀ ਚੀਜ਼ ਸਸਤੀ ਮਿਲਦੀ ਆ। ਮੰਡੀਆਂ ਹੈਗੀਆਂ, ਮੰਡੀਆਂ ਦੇ ਵਿੱਚ ਨਹੀਂ ਜਾਂਦੇ ਲੋਕ, ਇੱਥੇ ਜਾਂਦੇ ਆ। ਮੰਡੀਆਂ ਤੋਂ ਤਾਂ ਦੁਖੀ ਹੋਏ ਪਏ, ਉੱਥੇ 10-10 20-20 ਰੁਪਏ ਪਰਚੀ ਕੱਟੀ ਜਾਂਦੇ, ਲੋਕ ਉਸ ਤੋਂ ਵੀ ਡਰੀ ਜਾਂਦੇ ਆ। ਮਤਲਬ ਅਸਲ ਵਿੱਚ ਕੋਈ ਸਿਸਟਮ ਨਹੀਂ ਹੈਗਾ ਨਾ ਕਾਰਪੋਰੇਸ਼ਨ ਦਾ।
ਕਾਰਪੋਰੇਸ਼ਨ ਇਸ ਧਿਆਨ ਕਿਉਂ ਨਹੀਂ ਦੇ ਰਿਹਾ?
ਕਾਰਪੋਰੇਸ਼ਨ ਹੁਣ ਦੇਖੋ, ਨਵੀਂ ਮੇਅਰ ਵੀ ਆ ਗਈ, ਸਭ ਕੁਝ ਕਰ ਰਹੇ, ਅਸੀਂ ਬੜੀ ਮਿਹਨਤ ਕਰ ਰਹੇ ਹਾਂ ਜੀ, ਬੜਾ ਕੁਝ ਕਰ ਰਹੇ ਆ। ਉਹ ਕੰਮ ਨਹੀਂ ਕਰ ਰਹੇ ਜਿਹਦੇ ਕਰਕੇ ਲੋਕਾਂ ਦੇ ਐਕਸੀਡੈਂਟ ਬਚਣ, ਲੋਕਾਂ ਦਾ ਹੋਰ ਚੀਜ਼ਾਂ ਹੋਣ। ਦੂਜੇ ਕੰਮ ਕਰਵਾ ਰਹੇ ਆ ਗਲੀਆਂ ਵਿੱਚ ਆਪਣੀਆਂ ਵੋਟਾਂ ਦੇ ਚੱਕਰ ਵਿੱਚ, ਕੋਈ ਕਹਿ ਦਈਏ ਕਿ ਕੌਂਸਲਰ ਆਪਣੀਆਂ ਸਫਾਈਆਂ ਕਰਵਾਉਣ ਦੇ ਚੱਕਰ ਵਿੱਚ, ਉਹ ਵੀ ਜ਼ਰੂਰੀ ਹੈ ਚਲੋ, ਪਰ ਇੱਧਰ ਵੀ ਬਹੁਤ ਜ਼ਰੂਰੀ ਐਮਐਲਏ ਸਾਹਿਬ ਨੂੰ ਧਿਆਨ ਦੇਣ ਯੋਗ, ਇਹ ਚੌਂਕ ਦੇ ਵਿੱਚ ਧਿਆਨ ਦੇਣ ਕਿ ਹਾਂ ਵੀ ਇੱਥੇ ਲਾਈਟਾਂ ਦਾ ਅਰੇਂਜ। ਬਸਤੀ ਸਾਡੇ ਸ਼ਿਵਪੁਰੀ ਚੌਂਕ ਦੇ ਵਿੱਚ ਸਾਡੇ ਜਿਹੜੇ ਕਾਉਂਸਲਰ ਆ ਵਿਪਨ ਵਿਨਾਇਕ ਜੀ, ਉਹਨਾਂ ਨੇ ਕਈ ਵਾਰ ਰਿਕੁਐਸਟ ਪਾਈ ਹੈ ਡੀਸੀ ਦਫ਼ਤਰ ਜਾ ਕੇ ਕਿ ਸ਼ੇਖਪੁਰੀ ਚੌਂਕ ਦੇ ਵਿੱਚ ਲਾਈਟਾਂ ਲਗਾਈਆਂ ਜਾਣ ਤਾਂ ਕਿ ਲੋਕਾਂ ਨੂੰ ਸੌਖਾ ਹੋ ਸਕੇ। ਪਰ
ਫੁੱਟਪਾਥ ਤੇ ਦੁਕਾਨਾਂ ਬਣ ਗਈਆਂ ਹੁਣ ਤਾਂ, ਹੁਣ ਕੀ?
ਹਾਂ, ਦੁਕਾਨਾਂ ਬਣ ਗਈਆਂ, ਉਹ ਤੇ ਬਹੁਤ ਹੀ ਕਹਿ ਦਈਏ ਕਿ ਤੁਰਨ ਵਾਲੀ ਜਗ੍ਹਾ ਤੇ ਵੀ ਹੁਣ ਬੰਦੇ ਔਖੇ ਹੋਏ ਪਏ ਆ। ਇੱਧਰ ਸੜਕ ਵੀ ਦੇਖੋ ਕਿੰਨਾ ਬੁਰਾ ਹਾਲ ਆ। ਆਪ ਥੋੜੀ ਸੁਧਾਰ ਹੋਇਆ ਵਾ, ਪਰ ਪਰਲੇ ਪਾਸਿਓਂ ਹਜੇ ਬੁਰਾ ਹਾਲ। ਬਾਕੀ ਇਹ ਹੈ ਕਿ ਆਪਾਂ ਕੁਝ ਨਹੀਂ ਕਹਿ ਸਕਦੇ, ਇਸ ਤੋਂ ਇਲਾਵਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਟ੍ਰੈਫਿਕ ਵਾਲੇ ਪਾਸੇ ਹਾਲਾਤ ਆ।
ਆਪਣੀ ਦੁਕਾਨ ਹੈਗੀ।
ਨਹੀਂ, ਫੁੱਟਪਾਥ ਤੇ
ਵੈਸੇ ਤੇ ਪਰਚੀ ਹੈਗੀ ਹੈ ਆਪਣੇ ਕੋਲ ਕੱਟੀ ਹੋਈ 1500 ਰੁਪਏ ਦੀ।
1500 ਪਰ
ਬਾਕੀ ਪਰਚੀ ਤੇ ਆਪਣੇ ਕੋਲ ਹੈਗੀ ਹੈ, ਨਹੀਂ ਆਪਾਂ ਪਿੱਛੇ ਕਰਕੇ ਕੱਲ ਤੋਂ ਥੋੜਾ ਬਾਕੀ ਉਹ ਸ਼ਾਮ ਨੂੰ ਲਾ ਲਈਦੀ ਆ, ਪਿੱਛੇ ਕਰ ਲਾ, ਥੋੜੀ ਜਗ੍ਹਾ ਹੈਗੀ ਹੈ, ਕੱਲ ਤੋਂ ਪਿੱਛੇ ਕਰ ਲਾਂਗੇ ਕੋਈ।
ਚੌਂਕ ਤੇ ਟ੍ਰੈਫਿਕ ਨੂੰ ਜੀ
ਬਸ ਜਾਮ ਲੱਗਿਆ ਰਹਿੰਦਾ ਜੀ।
ਕਿਸ ਟਾਈਮ ਜਾਮ ਜਾਮ ਦੇਖਦੇ?
ਸਵੇਰ ਸ਼ਾਮ ਦਾ ਜਾਮ ਆ ਜੀ ਬਸ।
ਸਵੇਰ ਸ਼ਾਮ ਦਾ ਹੀ ਹੈ?
ਹਾਂਜੀ।
ਅੱਛਾ, ਈ ਰਿਕਸ਼ਾ ਨੂੰ ਕਈ ਵਾਰ ਕਾਰਨ ਸਮਝਿਆ ਜਾਂਦਾ ਕਿ ਰੋਂਗ ਸਾਈਡੋਂ ਕੱਢਦੇ ਨੇ ਸਵਾਰੀਆਂ ਲੈਣ ਲਈ, ਉਹ ਜਾਮ ਦਾ ਕਾਰਨ ਬਣ ਜਾਂਦੇ ਨੇ ਕਈ ਵਾਰ।
ਇਹ ਰਿਕਸ਼ਾ ਵਾਲੇ ਗਲਤ ਹੈਗੇ ਜੋ ਸਹੀ ਨਹੀਂ, ਜਿਹੜੇ ਸਹੀ ਸਹੀ ਚਲਾਉਂਦੇ। ਕਈ ਬੰਦੇ ਗਲਤ ਹੈਗੇ ਜੋ ਰੋਂਗ ਸਾਈਡ ਚਲਾਉਂਦੇ ਆ, ਉਹ ਰੋਂਗ ਸਾਈਡ ਰਹਿੰਦੇ ਆ।
ਟ੍ਰੈਫਿਕ ਪੁਲਿਸ ਦਾ ਕੀ ਯੋਗਦਾਨ ਦੇਖਦੇ ਹੋ ਚੌਂਕ ਦੇ?
ਟ੍ਰੈਫਿਕ ਪੁਲਿਸ ਸਾਡਾ ਬਹੁਤ ਵਧੀਆ ਜੀ, ਜੋ ਬਹੁਤ ਵਧੀਆ ਯੋਗਦਾਨ ਆ।
बस्ती चौक में जाम रहता ही है। हाँ जी।
ਹਮੇਸ਼ਾ ਦੇਖਦੇ ਹੋ ਕਿਸ ਕਿਸ
हमेशा ही रहता है। हाँ जी।
जाम का क्या कारण? जाम का मुख्य कारण किसे समझते हो?
जाम का तो हम नहीं होती है, भीड़ भीड़ ज़्यादा रहती है, भीड़ रहती है, समस्या होती है यहाँ।
ਹਮੇਸ਼ਾ ਹੀ?
हाँ जी, हमेशा।
ਹਮੇਸ਼ਾ ਚੌਂਕ ਤੇ ਜਾਮ ਦੀ ਖਬਰ ਆਪਾਂ ਦੇਖਦੇ ਹਾਂ, ਤਸਵੀਰ ਅੱਜ ਵੀ ਉਹੀ ਹੈ, ਬੀਤੇ ਦਿਨ ਵੀ ਉਹੀ ਸੀ ਕਿ
ਚੌਂਕ ਹੈਗਾ ਬਹੁਤ ਜ਼ਿਆਦਾ ਰਸ਼ ਵਾਲਾ ਇਹ, ਚਾਰੇ ਪਾਸਿਓਂ ਟ੍ਰੈਫਿਕ ਬਹੁਤ ਜ਼ਿਆਦਾ ਆਉਂਦੀ ਆ। ਖਾਨਾ ਇੱਕੋ ਹੀ ਆ ਇਹ ਜਿਹੜਾ ਪੁਲ ਛੋਟਾ ਆ, ਬਹੁਤ ਜ਼ਿਆਦਾ ਇੱਥੇ ਆਲੇ ਦੁਆਲੇ ਟ੍ਰੈਫਿਕ ਆਉਂਦੀ ਆ, ਦੂਰ ਦੂਰ ਤੱਕ ਵੀ ਟ੍ਰੈਫਿਕ ਸਾਰੀ ਆ ਕੇ ਇੱਕੋ ਖਾਨੇ ਚੋਂ ਲੰਘਦੀ ਆ। ਇਸ ਕਰਕੇ ਇੱਥੇ ਤਕਰੀਬਨ ਤਕਰੀਬਨ ਰਸ਼ ਹੀ ਰਹਿੰਦਾ ਆ। ਬਾਕੀ ਅਸੀਂ ਆਪਣੀ ਡਿਊਟੀ ਕਰੀ ਜਾਂਦੇ ਵਧੀਆ ਢੰਗ ਨਾਲ, ਜਾਮ ਨਹੀਂ ਲੱਗਣ ਦਿੰਦੇ, ਬਹੁਤਾ ਸਹੀ ਚਲਾਈ ਜਾਂਦੇ, ਫਿਰ ਵੀ ਰਸ਼ ਤਾਂ ਪੈਂਦਾ ਹੀ ਆ।
ਜਨਤਾ ਦੀ ਇਹੀ ਹੈ ਪਰੇਸ਼ਾਨੀ ਕਿ ਹਮੇਸ਼ਾ ਹੀ ਜਾਮ ਰਹਿ ਰਿਹਾ, ਕਈ ਵਾਰ ਆਟੋ ਰਿਕਸ਼ਾ ਦੀ ਗੱਲ ਆਉਂਦੀ ਹੈ ਕਿ
ਨਹੀਂ। ਨਹੀਂ ਨਹੀਂ ਤੁਸੀਂ ਵੀ ਕਦੇ ਵੀ ਆ ਕੇ, ਕਦੇ ਵੀ ਸਾਰੀ ਦਿਹਾੜੀ 'ਚ ਚੋਰੀ ਛੁਪੇ ਆ ਕੇ ਦੇਖ ਲਿਓ, ਕਦੇ ਜਾਮ ਲੱਗਿਆ ਤੁਹਾਨੂੰ ਟੱਕਰ ਜਵੇ ਬਈ ਕੋਈ 10-15 ਮਿੰਟ ਖੜ ਕੇ ਗਿਆ, ਅੱਧਾ ਘੰਟਾ, ਇਦਾਂ ਕਦੇ ਨਹੀਂ। 1-2 ਮਿੰਟ ਤਾਂ, 2-3 ਮਿੰਟ ਤਾਂ ਚਲੋ ਖੜਨਾ ਪੈ ਸਕਦਾ, ਜ਼ਿਆਦਾ ਨਹੀਂ।
ਸਰ, ਇਹ ਰੋਡ ਤੇ ਕਿਨਾਰੇ ਫੜੀਆਂ ਲੱਗੀਆਂ ਕੋਈ, ਇਹਦੇ ਕਾਰਨ ਜਾਮ ਦਾ ਕਾਰਨ ਹੋ ਸਕਦਾ?
ਚਲੋ ਇਹ ਤਾਂ ਹੈ ਹੀ ਆ ਵੀ ਜਿੰਨੀ ਵੀ ਇਹ ਰੇੜੀ ਫੜੀ ਰੋਡ ਤੇ ਕੱਢ ਕੇ ਲਾਉਂਦੇ ਬਾਹਰ, ਉਹਦੇ ਨਾਲ ਰੁਕਾਵਟ ਤਾਂ ਪੈਂਦੀ ਆ ਟ੍ਰੈਫਿਕ ਨੂੰ।
ਅੱਛਾ, ਤੁਹਾਡੇ ਵੱਲੋਂ ਰੋਕਿਆ ਨਹੀਂ ਜਾਂਦਾ ਉਹਨਾਂ ਨੂੰ ਰੇੜੀ ਫੜੀ?
ਅਸੀਂ ਵੀ ਉਹਨਾਂ ਨੂੰ ਅਵੇਅਰ ਕਰਦੇ ਰਹਿੰਦੇ ਆ ਵੀ ਨਾ ਲਾਓ। ਬਾਕੀ ਕਾਰਪੋਰੇਸ਼ਨ ਵਾਲੇ ਵੀ ਕਾਰਵਾਈ ਕਰਦੇ ਆ ਸਮੇਂ ਸਮੇਂ ਤੇ।
ਅੱਛਾ ਜੀ।
ਕਾਰਪੋਰੇਸ਼ਨ ਵਾਲੇ ਚੱਕ ਕੇ ਵੀ ਲੈ ਆਏ, ਚੱਕ ਕੇ ਲਗਾਏ ਇਹਨਾਂ ਦੀ ਕਾਰਪੋਰੇਸ਼ਨ ਵਾਲੇ। ਕਾਰਪੋਰੇਸ਼ਨ ਵਾਲੇ ਕਈ ਵਾਰ ਚੱਕ ਕੇ ਲੈ ਕੇ ਗਏ ਆ ਤੇ ਫਿਰ ਲੈ ਕੇ ਆਉਂਦੇ ਆ ਜੁਰਮਾਨਾ ਜੁਰਮਾਨਾ ਭਰ ਕੇ।
ਕਾਰਪੋਰੇਸ਼ਨ ਵਾਲੇ ਤੋਂ ਡਰਦੇ ਨਹੀਂ ਹੈਗੇ ਕਿ ਸਰ, ਜਾਂ ਫਿਰ ਸ਼ਹਿ ਹੈ ਕੋਈ ਇਹਨਾਂ ਨੂੰ?
ਇਹ ਤਾਂ ਨਹੀਂ ਮੈਂ ਕੁਛ ਵੀ ਕਹਿ ਸਕਦਾ ਇਹਦੇ ਬਾਰੇ, ਲੇਕਿਨ ਇਹ ਚੱਕ ਕੇ ਲੈ ਕੇ ਗਏ ਆ, ਮੇਰੇ ਸਾਹਮਣੇ ਵੀ ਲੈ ਕੇ ਗਏ ਚੱਕ ਕੇ, ਪਹਿਲਾਂ ਵੀ ਕਹਿੰਦੇ ਸੀ ਲੈ ਕੇ ਗਏ ਆ, ਤਾਂ ਫਿਰ ਇਹ ਜੁਰਮਾਨਾ ਜੁਰਮਾਨਾ ਭਰ ਕੇ ਲਿਆਂਦੇ ਆ।
ਕਈ ਦੁਕਾਨਾਂ ਵੀ ਨੇ, ਗੱਡੀਆਂ ਜੋ ਸੇਲ ਵਾਸਤੇ ਲਾਈਆਂ ਗਈਆਂ ਨੇ, ਫੁੱਟਪਾਥ ਤੇ ਹੀ ਛੱਡੀਆਂ ਗਈਆਂ ਨੇ, ਉਹਨੂੰ ਕਿਵੇਂ ਦੇਖਦੇ ਹੋ?
ਹੈਂ?
ਗੱਡੀਆਂ ਸੇਲ ਵਾਸਤੇ ਲਾਈਆਂ ਗਈਆਂ ਨੇ, ਫੁੱਟਪਾਥ ਤੇ ਹੀ ਛੱਡੀਆਂ ਗਈਆਂ ਨੇ।
ਇੱਧਰ ਤਾਂ ਕੋਈ ਨਹੀਂ ਹੈ ਆਪਣੇ ਤਾਂ ਏਰੀਆ।
ਹੈਗਾ ਪਰ ਇਸ ਚੌਕ ਦੇ ਅੱਗੇ ਜਾ ਕੇ ਦੇਖੋ, ਇਸੀ ਰੋਡ ਤੇ।
ਸਰ, ਲੱਗਦਾ ਨਹੀਂ ਜਿਹੜੇ ਫੁੱਟਪਾਥ ਹੈ ਲੋਕਾਂ ਦੇ ਤੁਰਨ ਵਾਸਤੇ ਹੁੰਦੇ ਆ, ਉਹਦੇ ਉੱਤੇ ਰੇਹੜੀਆਂ ਖੜੀਆਂ ਹੋਈਆਂ, ਕਿਤੇ ਨਾ ਕਿਤੇ ਗਲਤ ਹੈ ਜੀ।
ਅੱਛਾ। ਚਲੋ ਹਾਂਜੀ, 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 ਹਾਂਜੀ। ਹਾਂਜੀ, ਉਹ ਵੀ ਗਲਤ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ, ਜੋ ਚਾਹੀਦੀ ਹੈ। ਪਹੁੰਚਾਓ ਜੀ ਤੁਸੀਂ ਇਹ ਵੀ ਉੱਪਰ ਪ੍ਰਸ਼ਾਸਨ ਤੱਕ ਗੱਲ ਚੱਕੀ। ਇਹਨਾਂ ਨੂੰ ਵੀ ਚੱਕ ਕੇ ਲੈ ਕੇ ਗਏ ਆ, ਇਹਨਾਂ ਨੂੰ ਵੀ ਮੇਰੇ ਸਾਹਮਣੇ ਚੱਕ ਕੇ ਲੈ ਕੇ ਗਏ ਆ, ਇਹਨਾਂ ਦੀਆਂ ਸਬਜ਼ੀਆਂ ਵਗੈਰਾ।